ਉਹ ਬੇਸ਼ਰਮੋ, ਥੋੜ੍ਹੀ ਜਿਹੀ ਸ਼ਰਮ ਕਰ ਲਓ, ਧਰਮ ਨੂੰ ਕਿਤੇ ਨਾ ਕਿਤੇ ਯਾਦ ਕਰ ਲਓ।
ਇਹ ਕਿਹੜੀ ਇਨਸਾਨੀਅਤ ਆ ਜਿਹੜੀ ਕਿ ਆ ਕੇ ਸਾਡੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਾਂ ਸਾਡੇ ਸ਼ਹੀਦਾਂ ਦੀਆਂ ਤਸਵੀਰਾਂ। ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਅਸੀਂ ਨਮਸਕਾਰ ਕਰਦੇ ਹਾਂ ਗੁਰੂ ਕੋਲ। ਔਰ ਅੱਜ ਸਾਨੂੰ ਕੂੜੇ ਦੇ ਢੇਰ ਤੋਂ ਅੰਮ੍ਰਿਤਸਰ ਦੇ ਵਿੱਚ ਜਾਂ ਤਾਰਾਂ ਵਾਲਾ ਪੁਲ ਆ, ਉੱਥੇ ਆ ਸਾਨੂੰ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਮਿਲਦਾ ਵਾ।
ਸਾਡੇ ਬਾਬਾ ਦੀਪ ਸਿੰਘ ਦੀ ਫੋਟੋ ਦੇਖੋ, ਜਿਨ੍ਹਾਂ ਤੋਂ ਲੋਕ ਜਾ ਕੇ ਮੇਰੇ ਖਿਆਲ ਨਾਲ 4-4 10-10 ਘੰਟੇ ਬੈਠ ਕੇ ਭਗਤੀ ਦੇ ਵਿੱਚ ਮੰਗਦੇ ਨੇ। ਤੇ ਭਗਤੀ ਉਦੋਂ ਕਿੱਥੇ ਜਾਂਦੀ ਆ ਜਦੋਂ ਅਸੀਂ ਇਹਨਾਂ ਦੀਆਂ ਤਸਵੀਰਾਂ ਨੂੰ ਨਹਿਰ ਦੇ ਵਿੱਚ ਆ ਕੇ ਸੁੱਟ ਦਿੰਦੇ ਹਾਂ। ਰੱਬ ਨੂੰ ਕੁਛ ਦੇਰ ਖਰੀਦਿਆ, ਉਸ ਤੋਂ ਬਾਅਦ ਕਿਤੇ ਮਾੜੀ ਜਿਹੀ ਨਵੀਂ ਫੋਟੋ ਲਿਆਉਣ ਦਾ ਚਾਅ ਚੜ੍ਹਿਆ ਤੇ ਲਿਆ ਕੇ ਜਿਹੜੀ ਪੁਰਾਣੀ ਤਸਵੀਰ ਆ ਉਹ ਅਸੀਂ ਇਸ ਨਹਿਰ ਦੇ ਵਿੱਚ ਸੁੱਟਤੀ ਕੂੜੇ ਦੇ ਢੇਰ ਤੇ।
ਬਾਬਾ ਜੀ ਕੀ ਕਰਦੇ ਪਏ?
ਚੌਲ ਲੱਡੂ ਦੇਖੋ ਤੁਸੀਂ, ਲੋਕ ਕੀ ਕੁਛ ਕਰਦੇ ਗੱਡੀਆਂ ਦੇ ਵਿੱਚ। ਪੜ੍ਹੇ ਲਿਖੇ ਲੋਕ ਮੈਨੂੰ ਲੱਗਦਾ ਇਸ ਤਰੀਕੇ ਦੇ ਨਾਲ ਇੱਥੇ ਆ ਕੇ ਜਿਹੜਾ ਗੱਡੀਆਂ ਦੇ ਵਿੱਚੋਂ ਆ ਕੇ ਸਮਾਨ ਸੁੱਟਦੇ ਪਏ ਆ। ਜਿਹੜਾ ਲੋਕ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਕਰਦੇ ਨਜ਼ਰ ਆਉਂਦੇ ਗੱਡੀਆਂ ਦੇ ਵਿੱਚ, ਜ਼ਰੂਰ ਜਾ ਕੇ ਇੱਕ ਵਾਰ ਗੱਲਬਾਤ ਕਰਾਂਗੇ। ਸੋ ਇਹ ਬੇਸ਼ਰਮੀ, ਇਹ ਬੇਸ਼ਰਮੀ ਤੁਸੀਂ ਦੇਖ ਸਕਦੇ ਹੋ, ਇਹ ਲੋਕ ਨੇ ਜਿਹੜੇ ਰੱਬ ਨੂੰ ਭੁੱਲੇ ਨੇ। ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਇਹ ਚਾਵਲ, ਤਸਵੀਰਾਂ। ਬਾਬਾ ਜੀ, ਖੰਡਿਤ ਕਿੱਥੇ ਨੇ ਬਾਬਾ ਜੀ? ਲੋਕ ਕਹਿੰਦੇ ਕਿ ਖੰਡਿਤ ਚੀਜ਼ਾਂ ਸੁੱਟਦੇ, ਜਲ ਪ੍ਰਵਾਹ। ਇਹ ਕਿਹੜਾ ਜਲ ਪ੍ਰਵਾਹ ਤੇ ਕਿਹੜਾ ਖੰਡਿਤ? ਸਾਥੀਓ, ਇਸ ਵਕਤ ਮੌਜੂਦ ਹੈਗੇ ਅੰਮ੍ਰਿਤਸਰ ਦੀ ਤਾਰਾਂ ਵਾਲੀ ਨਹਿਰ ਤੇ, ਜਿੱਥੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਇੱਕ ਮੰਚ ਦੇ ਉੱਪਰ ਅੱਜ ਹਿੰਦੂ ਜਥੇਬੰਦੀ ਤੇ ਸਿੱਖ ਜਥੇਬੰਦੀਆਂ ਤੋਂ ਕੁਝ ਲੋਕ ਇਕੱਠੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਲੋਕ ਨੇ, ਜਿਨ੍ਹਾਂ ਨੂੰ ਸ਼ਾਇਦ ਕਹਿ ਸਕਦੇ ਹਾਂ ਕਿ ਰੱਬ ਦਾ ਕੋਈ ਡਰ ਖੌਫ ਭੈ ਨਹੀਂ ਰਿਹਾ, ਤੇ ਉਹ ਇੱਥੇ ਬੇਅਦਬੀਆਂ ਕਰਦੇ ਨਜ਼ਰ ਆਉਂਦੇ ਨੇ। ਤੇ ਅੱਜ ਜਿਹੜੀਆਂ ਤਸਵੀਰਾਂ ਦੇਖ ਕੇ ਕਿਤੇ ਨਾ ਕਿਤੇ ਹਿਰਦਾ ਜਿਹੜਾ ਵਲੂੰਧਰਿਆ ਗਿਆ। ਤਸਵੀਰਾਂ ਤੁਸੀਂ ਦੇਖੋ, ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੀ ਤਸਵੀਰ ਹੈ। ਇਸ ਤਰੀਕੇ ਨਾਲ ਜਿਹੜਾ ਇੱਥੇ ਲੋਕ ਬੇਅਦਬੀ ਕਰਕੇ ਜਾਂਦੇ ਨੇ। ਪਾਵਨ ਪਵਿੱਤਰ ਜਿਹੜੇ ਗੁਟਕਾ ਸਾਹਿਬ ਨੇ, ਸੁਖਮਨੀ ਸਾਹਿਬ ਹੈ, ਕ੍ਰਿਸ਼ਨ ਮਹਾਰਾਜ ਦੀਆਂ ਇੱਥੇ ਤਸਵੀਰਾਂ ਦੇਖੀਆਂ ਸੀ। ਹਰੇਕ ਧਰਮ ਦੇ ਲੋਕ ਜਿਹੜੇ ਨੇ ਇੱਥੇ ਕਿਤੇ ਨਾ ਕਿਤੇ ਬੇਅਦਬੀ ਕਰਦੇ ਨਜ਼ਰ ਆਏ ਨੇ, ਕਿਉਂਕਿ ਉੱਧਰ ਤੁਸੀਂ ਦੇਖੋ ਜਿਹੜੇ ਪੀਰ ਪੈਗੰਬਰ ਹੁੰਦੇ ਨੇ ਉਹਨਾਂ ਦੀਆਂ ਤਸਵੀਰਾਂ ਤੱਕ ਡਿੱਗੀਆਂ ਹੋਈਆਂ ਨੇ। ਹਰੇਕ ਧਰਮ ਦੀ ਤਸਵੀਰ ਤੁਹਾਨੂੰ ਇਸ ਨਹਿਰ ਤੇ ਮਿਲ ਜਾਏਗੀ ਜਿਨ੍ਹਾਂ ਦੀ ਬੇਅਦਬੀ ਕਰਦੇ ਇੱਥੇ ਲੋਕ ਨਜ਼ਰ ਆਏ ਨੇ। ਗੱਲਬਾਤ ਕਰ ਲੈਂਦੇ ਆ। ਭਾਜੀ, ਪਹਿਲਾਂ ਵੀ ਤਸਵੀਰਾਂ ਦੇਖੀਆਂ, ਕਈ ਵਾਰ ਸਮਾਜ ਸੇਵਕ ਪਹੁੰਚ ਚੁੱਕੇ ਨੇ, ਕਈ ਵਾਰ ਤੁਸੀਂ ਪਹੁੰਚ ਚੁੱਕੇ ਹੋ ਸਿੱਖ ਜਥੇਬੰਦੀਆਂ ਤੋਂ, ਹਿੰਦੂ ਜਥੇਬੰਦੀਆਂ ਤੋਂ, ਹਰ ਵਾਰ ਅਪੀਲ ਕੀਤੀ ਜਾਂਦੀ ਹੈ, ਲੇਕਿਨ ਨਜ਼ਾਰਾ ਜਿਹੜਾ ਇੱਥੇ ਉਹੀ ਬਰਕਰਾਰ ਹੈ।
ਅੱਜ ਤਾਰਾਂ ਵਾਲੇ ਪੁਲ ਤੇ ਅੰਮ੍ਰਿਤਸਰ ਅਸੀਂ ਫੇਰ ਖੜ੍ਹੇ ਹਾਂ। ਬਹੁਤ ਇੰਟਰਵਿਊ ਦਿੱਤੀਆਂ ਸੀ ਇੱਥੇ, ਲੋਕਾਂ ਨੂੰ ਬਹੁਤ ਅਪੀਲ ਕੀਤੀ, ਪਰ ਸ਼ਾਇਦ ਇਹ ਪਤਾ ਨਹੀਂ ਕਿਹੜੀ ਢੀਠ ਮਿੱਟੀ ਦੇ ਬਣੇ ਆ ਵੀ ਆਪਣੇ ਧਰਮ ਨੂੰ ਵੀ ਨਹੀਂ ਛੱਡਦੇ। ਅੱਜ ਬਾਬਾ ਜੀ ਵੀ ਮੇਰੇ ਨਾਲ ਨੇ। ਦੇਖੋ, ਇਹ ਜਿਹੜਾ ਬਾਬਾ ਜੀ ਦੇ ਹੱਥ 'ਚ ਨੇ ਸੁਖਮਨੀ ਸਾਹਿਬ, ਜਿਹੜਾ ਸਭ ਦੇ ਬਹੁਤ ਸਮਰੋਲ ਚੀਜ਼ ਹੈ, ਜਿਹੜੇ ਸਾਡੀ ਇੱਕ ਆਤਮਾ ਨੂੰ ਸ਼ੁੱਧ ਕਰ ਦਿੰਦੀ ਹੈ ਜਦੋਂ ਅਸੀਂ ਪੜ੍ਹਦੇ ਹਾਂ। ਤੇ ਧਰਮ ਜਿਹੜੇ ਲਾਗੇ ਆਪਣਾ ਘਰ ਆ, ਘਰ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਨਾ, ਮੇਰੇ ਖਿਆਲ ਨਾਲ ਅੱਧਾ ਕਿਲੋਮੀਟਰ ਦੂਰ ਇਹੋ ਜਿਹੀ ਵੇਵਸ ਜਾਂਦੀਆਂ ਨਾ ਵੀ ਸਾਰੇ ਸ਼ੁੱਧ ਹੋ ਜਾਂਦੇ ਆ। ਤੇ ਇਹ ਲੋਕ ਕੌਣ ਨੇ? ਸਾਡੇ ਬਾਬਾ ਦੀਪ ਸਿੰਘ ਦੀ ਫੋਟੋ ਦੇਖੋ, ਜਿਨ੍ਹਾਂ ਤੋਂ ਲੋਕ ਜਾ ਕੇ ਮੇਰੇ ਖਿਆਲ ਨਾਲ 4-4 10-10 ਘੰਟੇ ਬੈਠ ਕੇ ਭਗਤੀ ਦੇ ਵਿੱਚ ਮੰਗਦੇ ਨੇ। ਤੇ ਭਗਤੀ ਉਦੋਂ ਕਿੱਥੇ ਜਾਂਦੀ ਆ ਜਦੋਂ ਅਸੀਂ ਇਹਨਾਂ ਦੀਆਂ ਤਸਵੀਰਾਂ ਨੂੰ ਨਹਿਰ ਦੇ ਵਿੱਚ ਆ ਕੇ ਸੁੱਟ ਦਿੰਦੇ ਆ। ਇਹ ਸਾਡੇ ਸਵਾਲ ਨੇ, ਤੁਸੀਂ ਕਿਸ ਧਰਮ ਦੇ ਹੋ? ਧਰਮ ਤਾਂ ਤੁਹਾਡਾ ਕੋਈ ਨਹੀਂ ਹੈਗਾ, ਇਹ ਸਾਨੂੰ ਲੱਗ ਗਿਆ ਪਤਾ। ਕਿਉਂਕਿ ਦੇਖੋ, ਇੱਕ ਇਨਸਾਨੀਅਤ ਇਹ ਵੱਖੋ ਵੱਖ ਜਿਸ ਧਰਮ 'ਚ ਪੈਦਾ ਹੋਏ ਆ, ਕੋਈ ਸਿੱਖ ਹੈ, ਕੋਈ ਮੁਸਲਿਮ ਹੈ, ਕੋਈ ਹਿੰਦੂ ਆ, ਪਰ ਮੈਨੂੰ ਨਹੀਂ ਲੱਗਦਾ ਤੁਹਾਡੇ 'ਚ ਇਨਸਾਨੀਅਤ ਹੈਗੀ। ਰੱਬ ਨੂੰ ਕੁਛ ਦੇਰ ਖਰੀਦਿਆ, ਫੋਟੋਆਂ ਖਰੀਦੀਆਂ, ਆਪਣੇ ਘਰਾਂ 'ਚ ਰੱਖਿਆ, ਸਮਝਿਆ ਵੀ ਸਾਡੇ ਜਿਹੜੇ ਬੱਚੇ ਆ, ਪਰਿਵਾਰ ਆ, ਬੜਾ ਫਲ ਮਿਲ ਰਿਹਾ। ਉਸ ਤੋਂ ਬਾਅਦ ਕਿਤੇ ਮਾੜੀ ਜਿਹੀ ਨਵੀਂ ਫੋਟੋ ਲਿਆਉਣ ਦਾ ਚਾਅ ਚੜ੍ਹਿਆ ਤੇ ਲਿਆ ਕੇ ਜਿਹੜੀ ਪੁਰਾਣੀ ਤਸਵੀਰ ਆ ਉਹ ਅਸੀਂ ਇਸ ਨਹਿਰ ਦੇ ਵਿੱਚ ਸੁੱਟਤੀ ਕੂੜੇ ਦੇ ਢੇਰ ਤੇ। ਦੱਸੋ, ਰੱਬ ਨੂੰ ਤੁਸੀਂ ਲੋਕ ਪ੍ਰਾਪਤ ਕਰ ਸਕਦੇ ਹੋ? ਮੈਂ ਬਾਰ-ਬਾਰ ਇਹ ਅਪੀਲ ਕਰਦਾ, ਉਹ ਬੇਸ਼ਰਮੋ, ਥੋੜ੍ਹੀ ਜਿਹੀ ਸ਼ਰਮ ਕਰ ਲਓ, ਧਰਮ ਨੂੰ ਕਿਤੇ ਨਾ ਕਿਤੇ ਯਾਦ ਕਰ ਲਓ। ਜੇ ਨਹੀਂ ਯਾਦ ਆਉਂਦੀ ਤੇ ਮਾਲਕ ਤੇ ਬੈਠਾ ਹੀ ਫਿਰ ਤੁਹਾਡਾ ਇਨਸਾਫ ਕਰਨ ਲਈ।
ਮੰਗਲ ਜੀ, ਇੱਥੋਂ ਪੰਜ ਪਵਿੱਤਰ ਸਰੋਵਰ, ਇਤਿਹਾਸਕ ਸਰੋਵਰਾਂ ਨੂੰ ਜਲ ਜਾਂਦਾ ਹੈ, ਦੁਰਗਿਆਣਾ ਮੰਦਰ ਨਾਲ ਇਹ ਜੁੜਦੀ ਹੈ। ਕਿਤੇ ਨਾ ਕਿਤੇ ਤੁਸੀਂ ਦੂਰ ਦੂਰ ਤੱਕ ਦੇਖੋਗੇ, ਆਲੇ ਦੁਆਲੇ ਹਰ ਇੱਕ ਤਰਫ ਤੁਹਾਨੂੰ ਤਸਵੀਰਾਂ ਮਿਲ ਜਾਣਗੀਆਂ। ਕੋਈ ਕਿਸੇ ਨੇ ਲਾਲ ਕੱਪੜਾ ਸੁੱਟਿਆ, ਕਿਸੇ ਨੇ ਕੇਸਰੀ ਕੱਪੜਾ ਸੁੱਟਿਆ, ਕੋਈ ਕਿਸੇ ਨੇ ਧਾਗੇ ਸੁੱਟੇ, ਮੋਲੀਆਂ ਸੁੱਟੀਆਂ, ਤੇਲ ਸੁੱਟੀਆਂ, ਕੋਈ ਨਿੰਬੂ ਸੁੱਟ ਕੇ ਜਾਂਦਾ, ਕੋਈ ਨਾਰੀਅਲ ਤੋੜ ਕੇ ਜਾਂਦਾ। ਇਹ ਕਿਹੜੇ ਭਰਮਾਂ 'ਚ ਪੈ ਗਈ? ਸ਼ਾਇਦ ਭਰਮਾਂ 'ਚੋਂ ਕੱਢਣਾ ਚਾਹੀਦਾ। ਅੱਜ ਇੱਕ ਤਰਫ ਆਪਾਂ ਕਹਿੰਦੇ ਅਸੀਂ ਵਿਕਾਸ ਬਹੁਤ ਕਰ ਲਿਆ, ਅਸੀਂ 21ਵੀਂ ਸਦੀ 'ਚ ਜੀ ਰਹੇ ਹਾਂ, ਤੇ ਮਾਨਸਿਕਤਾ ਤੇ ਮੈਨੂੰ ਲੱਗਦਾ ਹਜੇ ਵੀ ਲੋਕਾਂ ਦੀ ਓਨੀ ਕੁ ਹੈ।
ਆਸਥਾ ਦੀ ਗਿਰਾਵਟ, ਸਾਫ਼ ਸੁਥਰੀ ਗੱਲ, ਜਦੋਂ ਆਸਥਾ 'ਚ ਗਿਰਾਵਟ ਆ ਜਾਏ ਨਾ, ਫਿਰ ਇਨਸਾਨੀਅਤ ਧਰਮ ਇਹ ਲੋਕ ਗਿਰਾ ਦਿੰਦੇ ਆ। ਆਸਥਾ 'ਚ ਗਿਰਾਵਟ ਆ। ਇਹ ਕੀ ਆਸਥਾ ਹੈ? ਕਿੱਦਾਂ ਦੀ ਆਸਥਾ ਹੈ ਜਿਹੜੀ ਕੁਛ ਦੇਰ ਬਾਅਦ ਇੱਕ ਤਸਵੀਰ 'ਚੋਂ, ਇੱਕ ਗੁਟਕਾ ਸਾਹਿਬ 'ਚੋਂ ਜਾਂ ਇੱਕ ਪੀਰ ਪੈਗੰਬਰਾਂ ਦੀ ਫੋਟੋ 'ਚੋਂ ਖਤਮ ਹੋ ਜਾਂਦੀ ਹੈ? ਆਸਥਾ ਇੱਦਾਂ ਦੀ ਹੈ ਵੀ ਕੁਛ ਦੇਰ ਬਾਅਦ ਇਹਨਾਂ 'ਚੋਂ ਖਤਮ ਹੋਈ ਤੇ ਆਪਾਂ ਲਿਆ ਕੇ ਇੱਥੇ ਨਹਿਰ ਦੇ ਵਿੱਚ ਸੁੱਟਿਆ ਕੂੜੇ ਵਾਲੇ ਢੇਰ ਤੇ, ਪਤਾ ਨਹੀਂ ਇਹ ਜਿੱਥੇ ਮਰਜ਼ੀ ਜਾਵੇ। ਮੰਗਣਾ ਅਸੀਂ ਇਹਨਾਂ ਤੋਂ ਤੇ ਸੁੱਟਣਾ ਵੀ ਇਹਨਾਂ ਨੂੰ। ਇਹ ਸਵਾਲ ਕੀ ਨੇ? ਇਹ ਵੇਖੋ, ਆਪਣੇ ਦਿਮਾਗ ਦੀ ਬਿਲਕੁਲ ਆਈਡੀਓਲੋਜੀ ਚੇਂਜ ਕਰਨੀ ਚਾਹੀਦੀ ਆ। ਜਿੰਨੇ ਵੀ ਧਰਮ ਨੇ, ਅਸੀਂ ਬਾਰ-ਬਾਰ ਤੁਹਾਨੂੰ ਕਿਹਾ ਵਾ, ਵੈਸੇ ਗੁਰੂ ਸਾਹਿਬ ਦੀਆਂ ਤਸਵੀਰਾਂ ਖਰੀਦਣ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ। ਸਭ ਤੋਂ ਪਹਿਲੀ ਗੱਲ, ਤਸਵੀਰ ਤੇ ਉੱਥੋਂ ਮਨਾਹੀ ਆ। ਦੇਖੋ, ਸਾਡੇ ਧਰਮ ਸਨਾਤਨ ਦੇ ਵਿੱਚ ਤਸਵੀਰ ਲੋਕ ਖਰੀਦਦੇ ਆ, ਮੂਰਤੀ ਬਣਾਉਂਦੇ ਆ, ਮੂਰਤੀ ਪੂਜਾ ਕਰਦੇ ਆ, ਪਰ ਤੁਸੀਂ ਬਾਰ-ਬਾਰ ਅਸੀਂ ਰਿਕੁਐਸਟਾਂ ਕੀਤੀਆਂ ਤੁਹਾਨੂੰ, ਜੇ ਤੁਸੀਂ ਮੂਰਤੀ ਪੂਜਾ ਕਰਦੇ ਹੋ, ਜੇ ਮੂਰਤੀ ਖੰਡਿਤ ਹੋ ਜਾਂਦੀ ਆ, ਉਹਦੀਆਂ ਵਿਧੀਆਂ ਨੇ, ਉਹਨੂੰ ਕਲੇ ਟਾਈਪ ਹੁੰਦੀ ਆ, ਉਹਨੂੰ ਡਰਮ 'ਚ ਪਾ ਦਿਓ, ਉਹਨੂੰ ਸੇਵ ਕਰ ਲਓ, ਉਹਦਾ ਪਾਣੀ ਜਿਹੜਾ ਜਲ ਆ ਉਹਨੂੰ ਜਾ ਕੇ ਗੁਲਦਸਤੇ ਪਾ ਦਿਓ, ਕੋਈ ਜਿਹੜੀਆਂ ਚੀਜ਼ਾਂ ਹੈਗੀਆਂ ਉਹਨੂੰ ਅਗਨੀ ਭੇਂਟ ਕਰ ਦਿਓ। ਪਰ ਬਾਰ-ਬਾਰ ਕਹਿਣ ਦੇ ਬਾਵਜੂਦ ਆਪਣਾ ਸਮਾਂ ਕੁਛ ਨਾ ਖਰਾਬ ਹੋਏ, ਫੋਟੋ ਚੁੱਕਦੇ ਆ, ਉਹ ਬਾਜ਼ਾਰੋਂ ਫਿਰ 100 200 ਦੀ ਖਰੀਦਦੇ ਆ ਤੇ ਲਿਆ ਕੇ ਸੁੱਟਦੇ ਆ। ਇਹ ਆਸਥਾ ਦੀ ਗਿਰਾਵਟ ਆ, ਇਨਸਾਨੀਅਤ ਦੀ ਗਿਰਾਵਟ ਆ। ਇਹ ਸਾਡੇ ਧਰਮ ਦੇ ਲੋਕ ਨੇ ਜਿਹੜੇ ਲੋਕ ਸਾਡੇ ਧਰਮ ਨੂੰ ਇੱਦਾਂ ਸੁੱਟਦੇ ਨੇ। ਬਿਲਕੁਲ ਇਹਨਾਂ ਲੋਕਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਬਿਲਕੁਲ ਛਿੱਤਰ ਪਰੇਡ ਵੀ ਹੋਣੀ ਚਾਹੀਦੀ, ਕਿਉਂਕਿ ਅਸੀਂ ਬਾਰ-ਬਾਰ ਸਮਝਾ ਕੇ ਥੱਕ ਗਏ। ਹੁਣ ਵਾਰੀ ਇਹੋ ਹੀ ਆ, ਇਹਦੀ ਕਸਰ ਇਹ ਵੀ ਪੂਰੀ ਹੋ ਜਾਏਗੀ।
ਬਾਬਾ ਜੀ, ਕਿੱਦਾਂ ਦੇਖਦੇ ਹੋ ਇਨਸਾਨੀਅਤ ਜੇਕਰ ਆਪਾਂ ਕਹਿ ਸਕਦੇ ਹਾਂ ਲੋਕਾਂ ਨੇ ਤਾਰ-ਤਾਰ ਕਰ ਦਿੱਤੀ ਹੈ ਤੇ ਰੱਬ ਜਿਹੜਾ ਲੋਕਾਂ ਲਈ ਵਪਾਰ ਬਣਿਆ ਹੈ, ਵੇਚ ਦਿੱਤਾ ਖਰੀਦ ਲਿਆ, ਵੇਚ ਦਿੱਤਾ ਖਰੀਦ ਲਿਆ, ਤੇ ਸੜਕਾਂ ਦੇ ਉੱਪਰ, ਨਾਲੀਆਂ ਦੇ ਉੱਪਰ ਇਸ ਤਰੀਕੇ ਨਾਲ ਨਹਿਰਾਂ ਨੂੰ ਦੂਸ਼ਿਤ ਕਰਕੇ ਇਹ ਕਿਹੜਾ ਸਕੂਨ ਲੋਕ ਭਾਲਦੇ ਫਿਰਦੇ ਨੇ ਪਰਮਾਤਮਾ ਦੀਆਂ ਤਸਵੀਰਾਂ ਪੂਜ ਕੇ ਨਹਿਰਾਂ 'ਚ ਸੁੱਟ ਕੇ?
ਇਹ ਕਿਹੜੀ ਇਨਸਾਨੀਅਤ ਆ ਜਿਹੜੀ ਕਿ ਆ ਕੇ ਸਾਡੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਾਂ ਸਾਡੇ ਸ਼ਹੀਦਾਂ ਦੀਆਂ ਤਸਵੀਰਾਂ। ਦੇਖੋ, ਮੂਰਤੀ ਪੂਜਾ ਦੀ ਭਾਵੇਂ ਸਿੱਖ ਨੂੰ ਮਨਾਹੀ ਆ, ਪਰ ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਅਸੀਂ ਨਮਸਕਾਰ ਕਰਦੇ ਹਾਂ ਗੁਰੂ ਕੋਲ। ਔਰ ਅੱਜ ਸਾਨੂੰ ਕੂੜੇ ਦੇ ਢੇਰ ਤੋਂ ਅੰਮ੍ਰਿਤਸਰ ਦੇ ਵਿੱਚ ਜਾਂ ਤਾਰਾਂ ਵਾਲਾ ਪੁਲ ਆ, ਉੱਥੇ ਆ ਸਾਨੂੰ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਗੁਟਕਾ ਮਿਲਦਾ ਵਾ, ਜਿਹਦੇ ਵਿੱਚ 24 ਅਸ਼ਟਪਦੀਆਂ ਵਾ, ਚੌਪਈ ਸਾਹਿਬ ਜੀ ਦਾ ਗੁਟਕਾ ਵਾ, ਜਪਜੀ ਸਾਹਿਬ ਜੀ ਦਾ ਗੁਟਕਾ ਵਾ। ਔਰ ਸਾਡਾ ਰੋਮ ਰੋਮ ਦੁੱਖ ਨਾਲ ਭਰ ਜਾਂਦਾ ਜਦੋਂ ਅਸੀਂ ਗੁਰਬਾਣੀ ਦੀ ਬੇਅਦਬੀ ਹੋਈ ਦੇਖਦੇ ਹਾਂ। ਉਹ ਲੋਕ ਮਰ ਕਿਉਂ ਨਹੀਂ ਜਾਂਦੇ? ਔਰ ਸਾਡੇ ਇਹੋ ਜਿਹੇ ਲੋਕਾਂ ਨੂੰ ਪੁੱਠਿਆਂ ਟੰਗ ਦੇਣਾ ਚਾਹੀਦਾ ਜਿਹੜੇ ਗੁਰੂ ਮਹਾਰਾਜ ਦੀ ਬੇਅਦਬੀ ਕਰਦੇ ਆ, ਬਖਸ਼ੇ ਨਹੀਂ ਜਾਣੇ ਚਾਹੀਦੇ। ਔਰ ਇੱਥੇ ਕੂੜੇ ਦੇ ਉੱਤੇ ਤੁਸੀਂ ਗੁਰਬਾਣੀ ਸ਼ਹੀਦ ਸਿੰਘਾਂ ਦੇ ਚਰਨਾਂ 'ਚ।
ਉਹ ਦੇਖੋ, ਉਹ ਦੇਖੋ ਭਾਜੀ, ਉਹ ਦੇਖੋ, ਉਹ ਦੇਖੋ ਕੀ ਕੁਛ ਕਰਦੇ ਆ।
ਓ ਹੈਲੋ ਬਾਬਾ ਜੀ, ਕੀ ਕਰਦੇ ਪਏ
ਚੌਲ ਲੱਡੂ ਦੇਖੋ ਤੁਸੀਂ ਲੋਕ ਕੀ ਕੁਛ ਕਰਦੇ ਗੱਡੀਆਂ ਦੇ ਵਿੱਚ। ਪੜ੍ਹੇ ਲਿਖੇ ਲੋਕ ਮੈਨੂੰ ਲੱਗਦਾ ਇਸ ਤਰੀਕੇ ਦੇ ਨਾਲ ਇੱਥੇ ਆ ਕੇ ਜਿਹੜਾ ਗੱਡੀਆਂ ਦੇ ਵਿੱਚੋਂ ਆ ਕੇ ਸਮਾਨ ਸੁੱਟਦੇ ਪਏ ਆ ਸ਼ਾਇਦ। ਵੀਰ ਜੀ ਇੱਧਰ ਆਓ ਜੀ, ਗੱਲਬਾਤ ਇੱਧਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜਾ ਉਧਰੋਂ ਜਿਹੜਾ ਲੋਕ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਕਰਦੇ ਨਜ਼ਰ ਆਉਂਦੇ ਗੱਡੀਆਂ ਦੇ ਵਿੱਚ। ਜ਼ਰੂਰ ਜਾ ਕੇ ਇੱਕ ਵਾਰ ਗੱਲਬਾਤ ਕਰਾਂਗੇ ਕਿ ਕੀ ਇਸ ਦੇ ਪਿੱਛੇ ਸੋਚ ਹੈ ਕਿ ਕਿਉਂ ਨਹੀਂ ਲੋਕ ਸਮਝਦੇ। ਤੁਸੀਂ ਦੇਖੋ ਉਧਰ ਜਿਹੜੀ ਗੱਡੀ ਹੁਣ ਭਜਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਜ਼ਰੂਰ। ਦੇਖੋ ਕਿੰਨੀ ਤੇਜ਼ੀ ਦੇ ਨਾਲ ਜਿਹੜੀ ਉਹ ਗੱਡੀ ਹੁਣ ਭਜਾਈ ਜਾਣੀ ਹੈ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੁਣ ਗੱਡੀ ਭਜਾਈ ਜਾ ਰਹੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਸ਼ਾਇਦ ਇਹ ਲੋਕਾਂ ਨੂੰ ਰੱਬ ਭੁੱਲਿਆ। ਗੱਲਬਾਤ ਕਰਨੀ ਹੈ। ਇੱਕ ਮਿੰਟ ਗੱਲ ਸੁਣ ਲਓ ਨਾ, ਇੱਕ ਮਿੰਟ ਗੱਲ ਸੁਣ ਲਓ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਹਜੇ ਵੀ ਨਹੀਂ ਹਟ ਰਹੇ।
ਹਾਂਜੀ ਸਰ, ਇੱਕ ਮਿੰਟ ਰੁਕਿਓ
ਇੱਕ ਭਾਜੀ, ਇੱਕ ਮਿੰਟ ਗੱਲ ਸੁਣ ਲਓ ਨਾ। ਸੋ ਇਹ ਬੇਸ਼ਰਮੀ, ਇਹ ਬੇਸ਼ਰਮੀ ਤੁਸੀਂ ਦੇਖ ਸਕਦੇ ਹੋ।
ਬਾਬਾ ਜੀ।
ਇਹ ਲੋਕ ਨੇ ਜਿਹੜੇ ਰੱਬ ਨੂੰ ਭੁੱਲੇ ਨੇ, ਨਹਿਰਾਂ ਦੂਸ਼ਿਤ ਕਰ ਰਹੇ ਨੇ, ਬਿਮਾਰੀਆਂ ਬਣਦੀਆਂ ਨੇ।
ਤੁਸੀਂ ਦੇਖੋ ਕਿੰਨੀ ਵਾਰ ਕਿਹਾ।
ਇਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਬੰਦੇ ਨੂੰ, ਔਰ ਇਹ ਬੰਦਾ ਨਾਰੀਅਲ ਲੈ ਕੇ ਆਇਆ ਵਾ ਔਰ ਹੋਰ ਵੀ ਧਾਰਮਿਕ ਚੀਜ਼ਾਂ ਸੀ, ਫੁੱਲ ਦੇ ਇਹਨੇ ਸੁੱਟ ਦਿੱਤੇ ਆ, ਹੋਰ ਵੀ ਚੀਜ਼ਾਂ ਸੁੱਟਣ ਦੀ ਕੋਸ਼ਿਸ਼ ਕਰਦਾ ਸੀ, ਭੱਜ ਕੇ ਵਿੱਚ ਦੀ ਆ ਕੇ ਸ਼ਾਰਟਕਟ। ਸਾਡੇ ਪੱਤਰਕਾਰਾਂ ਨੇ ਬਹੁਤ ਮਿਹਨਤ ਕੀਤੀ ਆ, ਬੜਾ ਭੱਜ ਨੱਸ ਕੇ ਤੱਕ ਪਹੁੰਚੇ।
ਬਾਬਾ ਜੀ, ਇਹ ਕੀ ਆ? ਮਤਲਬ ਕੋਈ ਤਸਵੀਰਾਂ ਖੰਡਿਤ ਨਹੀਂ ਹੁੰਦੀਆਂ, ਇਹ ਕੀ ਕੁਝ ਸੁੱਟ ਕੇ ਜਾ ਰਹੇ ਆ? ਚਾਵਲਾਂ ਦਾ ਕੀ ਕਰਨਾ ਇਹਨਾਂ ਨੇ? ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਇਹ ਚਾਵਲ, ਤਸਵੀਰਾਂ। ਬਾਬਾ ਜੀ, ਕੀ ਖੰਡਿਤ ਕਿੱਥੇ ਨੇ ਬਾਬਾ ਜੀ?
ਨੇ
ਲੋਕ ਕਹਿੰਦੇ ਕਿ ਖੰਡਿਤ ਚੀਜ਼ਾਂ ਸੁੱਟਦੇ, ਜਲ ਪ੍ਰਵਾਹ। ਇਹ ਕਿਹੜਾ ਜਲ ਪ੍ਰਵਾਹ ਤੇ ਕਿਹੜਾ ਖੰਡਿਤ ਹੈ?
ਹਲੋ ਜੀ ਮਹਾਰਾਜ, ਇਹ ਧਾਰਮਿਕ ਪੁਸਤਕਾਂ ਜੇ।
ਆਹ ਤੁਸੀਂ ਦੇਖੋ ਕਿਸ ਤਰੀਕੇ ਨਾਲ ਮੌਲੀਆਂ, ਜਿਹੜਾ ਇਹ ਪੂਜਾ ਦਾ ਸਮਾਨ ਹੈ।
ਇਹਨੇ ਅੱਗੋਂ ਯੂਟਰਨ ਲੈ ਕੇ ਆਉਣਾ, ਮੈਂ ਘੇਰਾ ਨਾ ਇਹਨੂੰ।
ਇਹ ਤੁਸੀਂ ਦੇਖੋ ਕੀ ਕੁਝ ਲੋਕ ਇੱਥੇ ਕਰਦੇ ਨੇ। ਬਾਬਾ ਜੀ, ਇਹ ਕੀ ਹੈ?
ਇਹ ਜੀ ਦੇਖੋ, ਮੇਰੀ ਗੱਲ ਸੁਣੋ, ਇਹ ਜਿਹੜੇ ਬੰਦੇ ਇਹਨਾਂ ਨੂੰ ਭੇਜਦੇ ਆ, ਇਹ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ, ਚਾਹੇ ਉਹ ਕੋਈ ਪਖੰਡੀ ਬਾਬਾ ਵਾ, ਚਾਹੇ ਉਹ ਕੋਈ ਪੰਡਤ ਆ ਜਿਹੜਾ ਇਹਨਾਂ ਨੂੰ ਕਹਿੰਦਾ ਕਿ ਜਲ ਪ੍ਰਵਾਹ ਕਰੋ। ਆ ਤੁਸੀਂ ਦੇਖੋ, ਧਾਰਮਿਕ ਹਰ ਬੁੱਕ ਦੇ ਵਿੱਚ ਕਿਤੇ ਨਾ ਕਿਤੇ ਗੁਰਬਾਣੀ ਦੀ ਤੁਕ ਆ। ਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਭਗਵਾਨ ਕ੍ਰਿਸ਼ਨ ਜੀ ਦੀ ਬੁੱਕ ਆ।
ਕ੍ਰਿਸ਼ਨ ਜੀ ਦੀ ਆ ਇਹ ਹਾਂ।
ਆ ਦੇਖੋ ਜੀ, ਇਹ ਜੀ ਭਗਵਾਨ ਰਾਮਚੰਦਰ ਜੀ ਦੀ ਬੁੱਕ ਆ ਜੀ।
ਬਾਬਾ ਜੀ ਲਗਜ਼ਰੀ, ਬਾਬਾ ਜੀ ਲਗਜ਼ਰੀ ਗੱਡੀ 'ਚ ਆਇਆ, ਬੜਾ ਮੈਨੂੰ ਲੱਗਦਾ ਸ਼ੋਅ ਦਾ ਪਰਿਵਾਰ ਸੀਗਾ।
ਅਸੀਂ ਬੜਾ ਭੱਜ ਕੇ ਆਏ ਆ, ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਬੰਦੇ ਨੇ ਇੱਕ ਨਹੀਂ ਸੁਣੀ। ਔਰ ਜਿੱਥੇ
ਆਹ ਦੇਖੋ, ਆਹ ਮੌਲੀਆਂ ਸੁੱਟੀਆਂ ਬਾਬਾ ਜੀ, ਪੱਤੇ ਸੁੱਟੇ, ਕੀ ਹੈ ਇਹ? ਕਿਹੜਾ ਉਪਾਅ ਹੈ
ਇਹ ਕਿਤੇ ਨਾ ਕਿਤੇ, ਇਹ ਕਿਤੇ ਨਾ ਕਿਤੇ
ਇਹਨੇ ਅੱਗੋਂ ਯੂਟਰਨ ਲੈ ਕੇ ਆਉਣਾ ਵਾ, ਆਪਾਂ ਇਹਨੂੰ ਘੇਰੀਏ।
ਬਾਬਾ ਜੀ? ਮੈਨੂੰ ਪਹਿਲਾਂ ਇੱਕ ਗੱਲ ਦਾ ਜਵਾਬ ਹੋਰ, ਤੁਸੀਂ ਦੇਖੋ ਇਹ ਕਿਹੜਾ ਉਪਾਅ ਸੀਗਾ ਜਾਂ ਕਿਹੜਾ ਕੰਮ ਹੈ? ਕਿਉਂਕਿ ਪੜ੍ਹਿਆ ਲਿਖਿਆ ਲੱਗਦਾ ਸੀਗਾ, ਚੰਗੇ ਪਰਿਵਾਰ ਚੋਂ, ਚੰਗੇ ਕੱਪੜੇ ਪਾਏ, ਲਗਜ਼ਰੀ ਗੱਡੀ 'ਚ ਆਇਆ ਅਗਲਾ ਤੇ ਇੱਥੇ ਜਿਹੜੀ ਕਰਤੂਤ ਕਰ ਗਿਆ।
ਲੱਖ ਲਾਹਨਤ ਇਹੋ ਜਿਹੇ ਲੋਕਾਂ ਨੇ ਜਿਹੜੇ ਇਹ ਕਰਤੂਤਾਂ ਕਰਦੇ ਆ। ਸਾਡੀ ਵਾਰਨਿੰਗ ਹੈ ਬਾਹਰ ਤੇ ਬਾਬਾ ਜੀ ਹੁਣਾਂ ਨੇ ਤੇ ਸਾਹਿਬ ਹੁਣਾਂ ਨੇ ਤੁਹਾਨੂੰ ਕਹਿ ਦਿੱਤਾ ਵਾ ਕਿਹੜੀ ਇੱਥੇ ਸਖਤ ਚੇਤਾਵਨੀ ਹੁਣ ਦਿੱਤੀ ਗਈ ਆ।
ਬਾਬਾ ਜੀ ਪੜ੍ਹੇ ਲਿਖੇ, ਆਹ ਦੇਖੋ ਕੰਘਾ ਸੁੱਟਿਆ ਹੋਇਆ, ਇਹ ਪੰਜ ਕਕਾਰਾਂ ਦੇ ਵਿੱਚੋਂ ਇੱਕ ਹੈ।
ਸਿੰਘਾਂ ਵੱਲੋਂ ਪੂਰੀ ਫੁੱਲ ਚੇਤਾਵਨੀ ਹੈ ਵੀ ਜਿਹੜਾ ਵੀ ਇੱਥੇ ਇਹ ਕੰਮ ਕਰਦਾ ਫੜਿਆ ਜਾਂਦਾ ਵਾ, ਉਹਦੀ ਛਿੱਤਰ ਪੇੜ ਪੂਰੀ ਕੀਤੀ ਜਾਊਗੀ।
ਬਿਲਕੁਲ। ਬਾਬਾ ਜੀ, ਲੱਗਦਾ ਨਹੀਂ ਹੈ ਇੱਕ ਪੈਰਾ ਹੁਣ ਇੱਥੇ ਵੀ ਚਾਹੀਦਾ ਹੈ ਬਾਬਿਆਂ ਦਾ, ਆਪਣੇ ਸਿੰਘਾਂ ਦਾ, ਕਿ ਕਿਉਂਕਿ ਪ੍ਰਸ਼ਾਸਨ ਨੇ ਤੇ ਬੜੀ ਵਾਰ ਕਹਿ ਕੇ ਦੇਖ ਲਿਆ, ਪ੍ਰਸ਼ਾਸਨ ਦੇ ਹੱਥ ਨਹੀਂ ਚੜ੍ਹਦੇ।
ਲਾਤਾ ਸਿੰਘਾਂ ਨੇ ਪਹਿਰਾ, ਸਿੰਘਾਂ ਨੇ ਪਹਿਰਾ ਲਾਤਾ ਵਾ, ਸ਼ਰਦਾਈ ਦੇ ਰਗੜੇ ਲੱਗੇ ਆ ਪਾਰ ਤੇ ਆਉਂਦੇ ਜਾਣ ਤੇ ਨਿਗਰਾਨੀ ਜਿਹੜੀ ਉਹ ਰੱਖੀ ਜਾਊਗੀ।
ਇੱਥੇ ਪੱਕੇ ਤੌਰ ਤੇ ਪਹਿਰਾ ਲੱਗ ਗਿਆ ਵਾ, ਕਿਸੇ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ ਜਾਊਗਾ ਜਿਹੜਾ ਵੀ ਇੱਥੇ। ਹੁਣ ਅਸੀਂ ਪੂਰਾ ਭੱਜ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਬੰਦੇ ਨੇ ਗੱਡੀ ਬੰਦ ਕਰਕੇ ਗੱਡੀ ਭਜਾ ਲਈ ਆ। ਜੇ ਉਹ ਸਾਡੇ ਨਾਲ ਉਤਰ ਕੇ ਗੱਲਬਾਤ ਕਰਦਾ ਤਾਂ ਪਹਿਲੀ ਗੱਲ ਤੇ ਅਸੀਂ ਪਹਿਲੀਆਂ ਗੱਲਾਂ ਹੀ ਬੇਨਤੀਆਂ ਹੀ ਕਰਦੇ ਆ ਕਿ ਨਾ ਕਰੋ, ਕਿ ਅੰਮ੍ਰਿਤਸਰ ਸ਼ਹਿਰ ਸਿਫਤੀ ਦਾ ਘਰ ਆ, ਇਹ ਪਵਿੱਤਰ ਨਗਰੀ ਆ ਗੁਰੂ ਸਾਹਿਬਾਂ ਦੀ, ਗੁਰੂ ਰਾਮਦਾਸ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਪਨ ਰਿਹਾ ਇੱਥੇ। ਇਹ ਉਹ ਪਵਿੱਤਰ ਨਗਰੀ ਆ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਧਰ ਕੇ ਖੰਡਾ ਖੜਕਾਇਆ ਸੀ। ਇਹ ਉਹ ਪਵਿੱਤਰ ਨਗਰੀ ਆ ਜਿੱਥੇ ਮੱਸੇ ਰੰਗੜ ਦਾ ਸਿਰ ਸੁੱਖਾ ਸਿੰਘ ਦੇ ਮਹਿਤਾਬ ਸਿੰਘ ਨੇ ਨੇਜੇ ਤੇ ਟੰਗਿਆ ਸੀ। ਇਹ ਪਵਿੱਤਰ ਨਗਰੀ ਦੇ ਵਿੱਚ ਇਹੋ ਜਿਹੀ ਗੰਦੀ ਹਰਕਤ ਹੋਣੀ ਨਹੀਂ ਚਾਹੀਦੀ। ਆਹ ਤਾਂ ਅੱਖਾਂ ਦੇ ਸਾਹਮਣੇ ਬੰਦਾ ਆ ਕੇ ਇੱਥੇ ਜਲ ਪ੍ਰਵਾਹ ਕਰਨ ਦੇ ਚੱਕਰ ਦੇ ਵਿੱਚ, ਦੇਖੋ ਇੱਥੇ ਕੋਈ ਪਾਣੀ ਹੈ ਹੀ ਨਹੀਂ।
ਬਾਬਾ ਜੀ ਭਰ ਭਰ ਕੇ ਤੋੜੇ ਬਾਬਾ, ਭਰ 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 ਕੇ ਤੋੜੇ।
ਤੁਸੀਂ ਦੇਖੋ ਇੱਥੇ ਕਿਹੜਾ ਜਲ ਪ੍ਰਵਾਹ ਕਰੋਗੇ, ਇੱਥੇ ਕਿਹੜਾ ਤੁਹਾਨੂੰ ਪਾਣੀ, ਕੂੜਾ ਹੀ ਮਿਲਦਾ ਪਿਆ ਸਾਰਾ ਕੁਝ, ਔਰ ਬੜਾ ਗੰਦ ਜਿਹੜਾ ਵਾ ਲੋਕ ਪਾ ਰਹੇ।
ਪਾਣੀ ਦੇ ਅੱਗੇ ਨਹੀਂ ਹੈਗਾ ਬਾਬਾ ਜੀ, ਪਾਣੀ ਦੇ ਮਸਲੇ ਦੇ ਅੱਗੇ ਚੱਲ ਰਹੇ, ਲੜਾਈ ਪਾਣੀ ਦੀ ਚੱਲ ਰਹੀ ਹੈ, ਤੇ ਫਿਰ ਇੱਥੇ ਵੀ ਜਿਹੜਾ ਮਾੜਾ ਮੋਟਾ ਹੁੰਦਾ ਸੀਗਾ, ਚਲੋ ਹੁਣ ਤੇ ਸੁੱਕ ਗਿਆ ਤੇ ਗੰਦਾ ਤੇ ਆਪਾਂ ਉਹਨੂੰ ਵੀ ਕਰਤਾ, ਤੇ ਰਹਿ ਕੀ ਜਾਣਾ punjab ਕੋਲ?
Punjab ਦੇ ਪੱਲੇ ਪਹਿਲ ਗੱਲ ਮਾਝੇ ਦੇ ਵਿੱਚ ਤੇ ਪਹਿਲਾਂ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ, ਅਸੀਂ ਤੇ ਪਹਿਲਾਂ ਹੀ ਤੜਫਦੇ ਪਏ ਆ, ਸਾਨੂੰ ਹੋਰ ਸਾਡੀਆਂ ਮਜਬੂਰੀਆਂ।
Punjab
ਇਹ ਸਭ ਤੋਂ ਵੱਡੀ ਮਜਬੂਰੀ ਸਾਡੇ ਗੁਰਕਾ ਸਾਹਿਬ ਗੁਰਬਾਣੀ ਦੀ ਬੇਅਦਬੀ, ਔਰ ਪਾਣੀ ਦਾ ਘੁੱਟ ਵੀ ਇੱਥੇ ਹੈ ਨਹੀਂ। ਦੇਖੋ, ਜਲ ਪ੍ਰਵਾਹ ਕਰਨਾ, ਚੱਲਦਾ ਜਲ ਹੋਵੇ ਤਾਂ ਸਮਝਦੇ ਹਾਂ ਕਿ ਤੇ ਕੋਈ ਜਲ ਪ੍ਰਵਾਹ ਕੀਤਾ, ਪਰ ਇਹਦੇ ਕੂੜੇ ਵਿੱਚ ਤੁਸੀਂ ਆ ਕੇ ਬੇਅਦਬੀਆਂ ਕਰਦੇ, ਔਰ ਇਹ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹਨਾਂ ਦਾ ਫੁੱਲ ਕਾਰਵਾਈ ਹੋਵੇ। ਚਾਰ ਪੰਜ ਤੇ ਕਾਰਵਾਈ ਹੋਊਗੀ ਤਾਂ 500 ਬੰਦੇ ਨੂੰ ਨੱਥ ਪਊਗੀ, ਔਰ ਨੱਥ ਇਹਨਾਂ ਨੂੰ ਹੁਣ ਪਾ ਕੇ ਰੱਖਾਂਗੇ। ਪਿਆਰ ਨਾਲ ਬੜੀ ਵਾਰ ਕਹਿ ਲਿਆ, ਹੁਣ ਡਾਂਗ ਫੇਰਨ ਲਈ ਸ਼ਰਦਾਈਆਂ ਦੇ ਪਹਿਰੇ ਲੱਗ ਗਏ ਆ, ਔਰ ਜਿਹੜਾ ਵੀ ਇੱਥੇ ਆਊਗਾ ਬੰਦਾ ਉਹਨੂੰ ਡਾਂਗ ਫੇਰੀ ਜਾਊਗੀ ਜੀ।
ਮਹਾਰਾਜ ਦੇ ਪੋਥੀਆਂ ਸੁੱਟਦਾ ਕੂੜੇ ਦੇ ਵਿੱਚ, ਉਹਨੂੰ ਫੜ ਕੇ ਪਹਿਲਾਂ ਸੋਧਾ ਲਾਇਆ ਜਾਵੇ ਤੇ ਫਿਰ ਸ਼ਰੇਆਮ ਉਹਦੇ ਗੁੱਟ ਵੱਢੇ ਦਿੱਤੇ ਜਾਣ,
ਦੋਵੇਂ ਗੁੱਟ ਵੱਢ ਦਿੱਤੇ ਜਾਣ ਹਨਾ।
ਜਿਹੜੇ ਹੱਥਾਂ ਨਾਲ ਇਹ ਸੁੱਟਦੇ ਆ।
ਔਰ ਕਿਉਂਕਿ ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ, ਜਪਜੀ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰਚਨਾ, ਚੌਪਈ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਰਚਨਾ, ਔਰ ਵਾਕਈ ਗੁੱਟ ਦੋਵੇਂ ਲਾਹ ਗਏ ਤਾਂ ਫਿਰ ਪ੍ਰਸ਼ਾਸਨ ਨੂੰ ਫੋਨ ਕਰ ਦੇਣਾ ਚਾਹੀਦਾ ਜੀ, ਭਾਜੋ ਜੀ ਆ ਬੰਦਾ ਹੀ ਬੇਅਦਬੀ ਕਰਦਾ ਫੜਿਆ ਜੇ, ਅਸੀਂ ਆਪਣਾ ਕਾਰਵਾਈ ਕਰਨੀ ਤੁਹਾਡੀ ਵਾਰੀ, ਕਿਉਂਕਿ
ਹਾਂਜੀ ਹਾਂਜੀ, ਇਹ ਗੁਰੂ ਮਹਾਰਾਜ ਦੀ ਜਿਹੜੀ ਸੱਚੀ ਸੁੱਚੀ ਬਾਣੀ ਆ ਤੇ ਉਹਦੀ ਬੇਅਦਬੀ ਕਰਦਾ ਫੜਿਆ ਗਿਆ।
ਚਾਹੀਦਾ ਚਾਹੀਦਾ। ਇੱਥੇ ਇਹ ਬਾਬਿਆਂ ਦਾ ਸ਼ਰਦਾਈ ਦਾ ਪਹਿਰਾ ਵਾ, ਔਰ ਬਾਬਿਆਂ ਵੱਲੋਂ ਜਿਹੜਾ ਵੀ ਬੰਦਾ ਇੱਥੇ ਕੋਈ ਧਾਰਮਿਕ ਕੋਈ ਤਸਵੀਰ ਭਾਵੇਂ ਦੇਵੀ ਦੇਵਤੇ ਦੀ ਹੋਵੇ, ਕੋਈ ਸ਼ਹੀਦਾਂ ਸਿੰਘਾਂ ਦੀ ਤਸਵੀਰ ਹੋਵੇ ਜਾਂ ਗੁਰਬਾਣੀ ਦੀ ਬੇਅਦਬੀ ਕਰਦਾ, ਤੇ ਬਾਬਿਆਂ ਦਾ ਕਹਿਣਾ ਕਿ ਪੂਰੀ ਫੁੱਲ ਡਾਂਗ ਫਿਰੂਗੀ। ਔਰ ਪੂਰਨ ਤੌਰ ਤੇ ਆਹ ਸਾਈਡ ਤੇ ਪਾਬੰਦੀ ਜਿਹੜੀ ਆ ਉਹ ਲੱਗ ਚੁੱਕੀ ਹੈ ਸਿੰਘਾਂ ਵੱਲੋਂ। ਸਿੰਘਾਂ ਨੇ ਪਾਬੰਦੀ ਲਾਤੀ, ਜਿਹੜਾ ਕਰੂਗਾ ਉਹਨੂੰ ਡਾਂਗ ਫੇਰਾਂਗੇ। ਤੇ ਹੁਣ ਲੋਕ ਬੇਸ਼ਰਮ ਇੰਨੇ ਆ, ਪਤਾ ਵਾ ਕਿ ਇੱਧਰ ਸਿੰਘ ਖੜੇ ਆ, ਡਾਂਗ ਫਿਰਨੀ ਆ। ਲੋਕ ਪੁਲ ਦੇ ਦੂਸਰੇ ਪਾਸੇ ਜਾ ਕੇ ਜਿਹੜਾ ਵਾ ਇਹ ਗਲਤ ਕੰਮ ਕਰ ਰਹੇ ਆ, ਜਿੱਥੇ ਇਹ ਦੇਵੀ ਦੇਵਤੇ ਦੀਆਂ ਤਸਵੀਰਾਂ, ਸ਼ਹੀਦਾਂ ਸਿੰਘਾਂ ਦੀਆਂ ਤਸਵੀਰਾਂ, ਉੱਥੇ ਗੁਰਬਾਣੀ ਦੇ ਜਿਹੜੇ ਗੁਟਕਾ ਸਾਹਿਬ ਸਾਨੂੰ ਮਿਲੇ ਆ, ਔਰ ਲੋਕ ਜਿਹੜੇ ਬਾਬਾ ਜੀ ਬੇਸ਼ਰਮ ਹੋ ਗਏ ਜੀ, ਹੱਦੋਂ ਵੱਧ ਕੇ ਲੋਕ।
ਬਹੁਤ ਜ਼ਿਆਦਾ ਸ਼ਰਮੀ ਦੀ ਤਾਂ ਹੱਦ ਹੀ ਇਹਨਾਂ ਨੇ ਮੁਕਾ ਦਿੱਤੀ ਲੋਕਾਂ ਨੇ।
ਬਿਲਕੁਲ ਬਿਲਕੁਲ। ਆ ਹੁਣ
ਜੇ ਅਗਰ ਕਿਸੇ ਨੂੰ ਮਨਾ ਵੀ ਕਰੀਦਾ ਇੱਥੋਂ, ਠੀਕ ਹੈ ਬਾਬਾ ਜੀ ਨਹੀਂ ਕਰਦੇ ਜੀ, ਅਸੀਂ ਆਪਣੇ ਘਰ ਲੈ ਜਾਂਦੇ ਆ, ਫਿਰ ਉਹ ਪਿੱਛੇ ਜਾ ਕੇ ਸੁੱਟ ਦਿੰਦੇ ਆ, ਉਹ ਨਹੀਂ ਪਤਾ ਲੱਗਣ ਦਿੰਦੇ।
ਅੱਗੇ ਦੇਖੋ,
ਬਸ
ਏਦਾਂ ਹੀ ਹੈ ਜੀ, ਏਦਾਂ ਹੀ। ਇਹ ਤੇ ਪਖੰਡੀ ਸਾਧਾਂ ਦੇ ਵੱਸ ਪਏ ਜਿਹੜੇ ਲੋਕ ਕੀ ਇਹ
ਬਸ ਬਸ ਬਸ, ਇਹ ਪਖੰਡੀ ਸਾਧਾਂ ਦੇ ਵੱਸ ਪਏ ਆ ਤੇ ਨਾ ਹੀ ਇਹ ਪਖੰਡਾਂ ਚੋਂ ਨਿਕਲ ਸਕਦੇ ਆ। ਇਹਨਾਂ ਨੂੰ ਕੱਢਣ ਵਾਲਾ ਸਤਿਗੁਰ ਆ, ਅਕਾਲ ਪੁਰਖ ਵਾਹਿਗੁਰੂ ਆ।
ਗੁਰੂ ਨਾਨਕ ਦੇਵ ਜੀ, ਹਾਂ, ਗੁਰੂ ਸਾਹਿਬ ਨੇ ਪਖੰਡਾਂ ਚੋਂ ਕੱਢਿਆ ਸੀ, ਪਰ ਇਹ ਲੋਕ ਨਹੀਂ ਹਟਦੇ।
ਹਾਂਜੀ।
ਦੇਖੋ ਨਹਿਰ ਦੇ ਵਿੱਚ ਜਲ ਵੀ ਨਹੀਂ ਹੈਗਾ, ਜੇ ਆਪਾਂ ਕਹੀਏ ਜਲ ਪ੍ਰਵਾਹ ਕਰਨਾ ਤੇ ਜੇ ਕਿਤੇ ਪਾਣੀ ਹੋਵੇ ਤਾਂ ਮੰਨਦੇ ਆ, ਪਾਣੀ ਵੀ ਨਹੀਂ ਹੈਗਾ ਜਿੱਥੇ ਜਾ ਕੇ ਦੇਵੀ ਦੇਵਤਿਆਂ ਦੀ ਸਰੂਪਾਂ ਦੀ ਵੀ ਜਿਹੜੀ ਆ ਉਹ ਬੇਅਦਬੀ ਹੋ ਰਹੀ ਹੈ ਜੀ। ਬਾਕੀ ਬਾਬਾ ਜੀ ਤੁਹਾਡਾ ਧੰਨਵਾਦ, ਤੁਸੀਂ ਪਹਿਰਾ ਲਾਇਆ ਇਸ ਜਗ੍ਹਾ ਦੇ ਉੱਤੇ। ਜਿਹੜਾ ਵੀ ਬੰਦਾ ਆ ਕੇ ਬੇਅਦਬੀ ਕਰੂਗਾ ਉਹਨੂੰ ਪੂਰੀ ਡਾਂਗ ਮਿਲੂਗੀ। ਇਹ ਦੇਖੋ, ਇਹ ਕ੍ਰਿਸ਼ਨ ਭਗਵਾਨ ਜੀ ਦੀ ਇਹ ਤਸਵੀਰ ਆ, ਇੱਥੇ ਇਹ ਮਾਤਾ ਲਕਸ਼ਮੀ ਦੀ ਤਸਵੀਰ ਆ, ਇਹ ਸ਼ਿਵਜੀ ਭਗਵਾਨ ਦੀ ਤਸਵੀਰ ਆ।
ਔਰ ਜਿਹੜੇ ਵੀ ਬੰਦੇ ਆਂਦੇ ਆ ਉਪਾਅ ਕਰਨ ਵਾਸਤੇ, ਦੱਸਦੇ ਆ ਕਿ ਤੁਸੀਂ ਉਪਾਅ ਕਰਨ ਦੇ ਚੱਕਰ ਦੇ ਵਿੱਚ ਇਹ ਤਸਵੀਰਾਂ ਜਲ ਪ੍ਰਵਾਹ ਕਰੋ ਜਾਂ ਤੁਸੀਂ ਕੁਝ ਹੋਰ ਨਾਰੀਅਲ ਜਲ ਪ੍ਰਵਾਹ ਕਰੋ। ਇਹ ਕਿਸੇ ਨਾ ਕਿਸੇ ਤਰੀਕੇ ਜਿੱਥੇ ਸਾਡਾ ਵਾਤਾਵਰਨ ਖਰਾਬ ਹੁੰਦਾ ਨਾ, ਉੱਥੇ ਸਾਡੇ ਪੀਰਾਂ ਦੀ, ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀ ਆ। ਗੁਰੂ ਸਾਹਿਬਾਂ ਦੀ ਤਸਵੀਰ ਦੇਖੋ, ਇਹ ਦੇਵੀ ਦੇਵਤੇ ਜਿੱਦਾਂ ਕਹ ਲਓ ਮਾਤਾ ਲਕਸ਼ਮੀ ਦੀ ਤਸਵੀਰ ਆ ਨਾ, ਤੇ ਜਦੋਂ ਅਸੀਂ ਤਸਵੀਰ ਨੂੰ ਦੇਖਦੇ ਆ ਤਾਂ ਸਾਡਾ ਧਿਆਨ ਉੱਥੇ ਪਹੁੰਚ ਜਾਂਦਾ, ਸਾਡੀ ਸੁਰਤ ਲੱਗ ਜਾਂਦੀ ਉੱਥੇ। ਇਹ ਚੀਜ਼ਾਂ ਇਸ ਕਰਕੇ ਬੇਅਦਬੀ ਆ ਬੜੀ ਵੱਡੀ। ਔਰ ਜਿਹੜੇ ਬੰਦੇ ਉਪਾਅ ਦੱਸ ਕੇ ਬੇਅਦਬੀ ਕਰਦੇ ਆ, ਉਹ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਦੋ ਚਾਰ ਬੰਦੇ ਟੰਗਣ ਜਿਹੜੇ ਇੱਥੇ ਬੇਅਦਬੀ ਕਰਨ ਆਉਂਦੇ ਆ। ਪੰਜਾਹਾਂ ਤੱਕ ਇਹ ਗੱਲ ਪਹੁੰਚੂਗੀ ਤਾਂ ਜੋ ਸਾਡਾ ਜਿੱਥੇ ਵਾਤਾਵਰਨ, ਇਹ ਦੇਖੋ ਕੀ ਹਾਲ ਕੀ ਬਣਾਇਆ। ਇਹ ਸਾਡੇ ਅੰਮ੍ਰਿਤਸਰ ਸ਼ਹਿਰ ਕਹਿੰਦੇ ਆ ਸਿਫਤੀ ਦਾ ਘਰ, ਔਰ ਇਸ ਸ਼ਹਿਰ ਦੇ ਵਿੱਚ, ਐਡੀ ਪਵਿੱਤਰ ਨਗਰੀ ਦੇ ਵਿੱਚ ਇਹ ਬਹੁਤ ਬੁਰਾ ਹੋ ਰਿਹਾ। ਔਰ ਪ੍ਰਸ਼ਾਸਨ ਨੂੰ ਮੰਗਿਆ ਜੀ, ਇਹਦੀ ਬਿਲਕੁਲ ਇਹ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ, ਪੂਰਨ ਤੌਰ ਤੇ। ਇਹ ਨਹੀਂ ਹੈ ਕਿ ਧਾਨਾ ਪਾਇਆ ਕਿਸੇ ਦੁੱਖ ਦੇ ਵਿੱਚ ਬੰਦਾ ਆ ਕੇ ਇਹੋ ਜਿਹੀਆਂ ਘਟਨਾਵਾਂ। ਔਰ ਸਭ ਤੋਂ ਵੱਡੀ ਘਟਨਾ ਕੀਤੀ ਹੈ ਜੀ, ਆ ਦੇਖੋ ਗੁਰਬਾਣੀ ਸੁਖਮਨੀ ਸਾਹਿਬ, ਚੌਪਈ ਸਾਹਿਬ ਤੇ ਜਪਜੀ ਸਾਹਿਬ ਜੀ ਦੀ ਬਾਣੀ ਦੀ ਬੇਅਦਬੀ ਹੋਈ ਆ। ਹਿਰਦੇ ਵਲੂੰਧਰੇ ਗਏ, ਮਨ ਜਿਹੜਾ ਵਾ ਉਤਾਰ ਤਾਰ ਹੋ ਗਿਆ ਚੀਜ਼ ਦੇਖ ਕੇ। ਇਹ ਚੀਜ਼ ਬਖਸ਼ਣਯੋਗ ਹੋਣੀ ਨਹੀਂ ਚਾਹੀਦੀ।